ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ ਹਰਿਆਣਾ। ਤਿੰਨ ਝੋਟੀਆਂ ਦਿਖਾਵਾਂਗੇ। ਇੱਕ ਤਾਂ ਦਿਖਾਵਾਂਗੇ ਪਹਿਲਣ ਕੱਟੀ, ਚਾਰ ਦੰਦ, ਚੰਗਾ ਦੁੱਧ ਤਿਆਰੀ ਦਾ, ਤੇ ਦੋ ਦੂਜੇ ਦੂਜੇ ਸੂਏ ਨੇ, ਚੰਗੇ ਦੁੱਧ ਤਿਆਰ ਵਾਲੀਆਂ ਨੇ। ਇੱਕ ਝੋਟੀ ਮੈਲੇ ਚੱਲ ਗਈ ਤੇ ਦੋ ਨੇ ਹਜੇ ਮੈਲੇ ਚੱਲਣਾ। ਜੇ ਗੱਲਬਾਤ ਕਰ ਲਈਏ, ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਜਿਹੜੀ ਡਿਟੇਲ ਆ, ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ, ਇੱਧਰਲੇ ਬੰਨੇ ਆ ਜਾਓ ਫਿਰ। ਹੋਰ ਕੀ ਹਾਲ ਚਾਲ ਆ ਜੀ?
ਠੀਕ ਠਾਕ ਵੀਰੇ।
ਚੜ੍ਹਦੀ ਕਲਾ।
ਜਮਾਂ ਜੀ, ਕਿਰਪਾ ਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਹੈ ਜੀ ਸੁਖਪਾਲ ਸਿੰਘ।
ਸੁਖਪਾਲ ਸਿੰਘ ਨੰਬਰਦਾਰ।
ਨੰਬਰਦਾਰ।
ਠੀਕ ਹੈ ਗੱਲ।
ਪਿੰਡ ਲੇਲ ਕਲਾਂ।
ਹਾਂਜੀ, ਫੋਨ ਨੰਬਰ ਜੀ?
ਫੋਨ ਨੰਬਰ ਜੀ 98767 ਜੀ।
ਹਾਂਜੀ।
60261।
98767 60261।
ਹਾਂਜੀ।
ਜ਼ਿਆਦਾਤਰ ਕੰਮ ਹੈਗਾ ਬਾਈ ਦਾ ਪਸ਼ੂ ਦੁੱਧ ਤੇ ਲਾਏ ਵੇ ਅੰਦਰਲੇ ਬੰਨੇ ਖੜਿਆ ਹਨਾ?
ਦੁੱਧ ਲਾਏ, ਹਾਂਜੀ।
ਆ ਟਾਵੇਂ ਟੱਲੇ ਬਾਈ ਵੇਚ ਵੀ ਲੈਂਦਾ, ਤੇ ਖਰੀਦ ਆਪਣੀ ਕਿਹੜੇ ਏਰੀਏ ਦੀ ਹੁੰਦੀ?
ਖਰੀਦ ਹਰਿਆਣੇ ਦੀ।
ਸਾਰੀ
ਹਾਂ, ਆਪਣਾ ਕੋਈ ਪਸ਼ੂ ਤੂੰ ਕੋਈ ਪੰਜਾਬ ਦਾ ਆਖੂਗਾ ਫਿਰ ਹੀ ਰੱਖ ਲੈ।
ਠੀਕ ਹੈ ਗੱਲ। ਸ਼ੁਰੂਆਤ ਇੱਧਰਲੇ ਪੱਖ ਤੋਂ ਕਰ ਦਈਏ?
ਹਾਂਜੀ ਹਾਂਜੀ।
ਆ ਮਾਰ ਗੈਰੀ ਕੈਮਰਾ, ਇੱਕ ਨੰਬਰ ਵਾਲੀ ਝੋਟੀ ਦੇ ਅਡਰ ਕੁਆਲਿਟੀ ਦਿਖਾ ਦੇ ਪਹਿਲਾਂ ਇੱਥੋਂ। ਅਡਰ ਤੇ ਮਾਰ ਦੇ ਕੈਮਰਾ। ਸੁਭਾਅ ਦੀ ਝੋਟੀ ਆ ਗਈ ਬਾਹਲੀ ਠੰਡੀ, ਹਾਈਟ ਆ ਗਈ ਮੀਡੀਅਮ, ਨਾਲ ਮੇਰਾ ਖਿਆਲ ਆ ਬਾਈ ਕੱਟਾ ਇਹਦੇ ਹਨਾ?
ਕੱਟਾ ਹੈ ਵੀਰੇ।
ਹਾਂ, ਤੋਰਿਓ ਖੋਲ ਕੇ ਮਾੜੀ ਜੀ। ਸੂਆ ਕਿਹੜਾ ਆ ਗਈ ਬਾਈ?
ਸੂਆ ਦੂਜਾ ਹੈ ਵੀਰੇ।
ਸੂਆ ਦੂਜਾ, ਲੈ ਗੇਟ ਵਾਲੇ ਬੰਨੇ ਤੋਰ ਦੀਂ ਬਾਈ।
ਇੱਧਰ ਲੈ ਜੀ।
ਸੂਆ ਆ ਗਈ ਦੂਜਾ, ਨਾਲ ਕੱਟਾ। ਮੈਲੇ ਚੱਲ ਗਈ ਬਾਈ?
ਇਹ ਮੈਲੇ ਚੱਲ ਗਈ ਵੀਰੇ।
ਆ ਜਾਓ ਇੱਧਰਲੇ ਬੰਨੇ। ਮੈਲੇ ਬਾਈ ਕਹਿੰਦਾ ਝੋਟੀ ਚੱਲ ਗਈ। ਦੁੱਧ ਹਾਜ਼ਰ ਕਿੰਨਾ ਜੀ ਹੁਣ?
ਹਾਜ਼ਰ ਵੀਰੇ 15 ਕਿਲੋ ਦੁੱਧ ਹੈ।
15 ਕਿਲੋ ਹਾਜ਼ਰ।
ਹਾਂ, ਚਵਾ ਕੇ ਦੇ ਦਾਂਗੇ, ਮੈਂ ਚਾਰ ਡੰਗ ਚੋ ਲਿਆ ਅਗਲਾ।
ਠੀਕ ਆ ਗੱਲ। ਆ ਬਾਈ ਕਹਿੰਦਾ ਦੋ ਡੰਗ, ਚਾਰ ਡੰਗ, ਚਾਹੇ ਯਾਰ ਪੰਜ ਡੰਗ ਚੋ ਲੇ, ਚਵਾਈ ਕਰਾਈ ਜਾਊਗੀ ਸਾਈ ਪਵਾ ਕੇ।
ਹਾਂ, ਜਮਾਂ ਫੋਕੀ ਚਵਾਈ ਹੈ।
ਠੀਕ ਆ ਜੀ। ਆ ਚਵਾਈ ਦੀ ਬਿਲਕੁਲ ਪੋਲੀ ਆ, ਤੇ ਬਾਕੀ ਝੋਟੀ ਨੂੰ ਗੋਲਾ ਗੂਲਾ ਚੰਗਾ ਲੱਗਿਆ, ਬਾਡੀ ਬੂਡੀ ਹਨਾ?
ਹਾਂਜੀ ਹਾਂਜੀ।
ਬਾਡੀ ਦੀ ਬਹੁਤ ਸ਼ਾਨਦਾਰ ਆ, ਗੋਲਾ ਬਹੁਤ ਚੰਗਾ ਲੱਗਿਆ, ਤੇ ਥਣਾਂ ਦਾ ਗੈਰੀ ਗੈਪ ਦਿਖਾ ਦੇ, ਗੈਪ ਬਹੁਤ ਸੋਹਣਾ ਲੱਗਿਆ। ਤੇ ਪਿਛਾਂਹ ਵਾਲੇ ਪੱਖ ਤੋਂ ਬਾਡੀ ਦਿਖਾ ਦੇ, ਸਿੰਗ ਵੀ ਬੰਦ ਆ ਗਿਆ। ਸੂਆ ਆ ਗਈ ਦੂਜਾ, ਹਾਈਟ ਆ ਗਈ ਮੀਡੀਅਮ, ਪਰ ਜਿੱਡੀ ਕਾਪ ਆ ਨਾ ਉੱਡਾ ਕੀ ਕਹਿ ਸਕਦੇ ਲੇਵਾ ਚੱਕੀ ਫਿਰਦੀ ਆ ਨਾ।
ਹਾਂ ਜੀ, ਹਾਂ, ਲੇਵਾ ਹਾਂ ਜੀ।
ਤੇ ਸੁਭਾਅ ਦੀ ਆ ਗਈ ਠੰਡੀ ਬਾਈ ਹਨਾ?
ਜਮਾ ਠੰਡੀ ਹੈ ਜੀ।
ਗਾਂ ਵਾਲਾ ਕੰਮ ਹੀ ਆ ਗੈਰੀ ਓਏ, ਸੁਭਾਅ ਦੀ ਬੜੀ ਠੰਡੀ ਆ ਝੋਟੀ, ਨਾਲ ਮੇਲ ਕਾਫ ਆ, 15 ਕਿਲੋ ਇਸ ਟਾਈਮ ਹਾਜ਼ਰ ਹੈ। ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਪੈਸੇ ਵੀਰੇ ਮੰਗੀ ਤਾਂ ਕੁਛ ਜਾਈਏ।
ਹਾਂਜੀ।
ਝੋਟੀ 1,45,000 ਦੀ ਦੇ ਦਾਂਗੇ।
1,45,000 ਦੀ ਇਹ ਝੋਟੀ ਆਪਾਂ ਦੇ ਦਾਂਗੇ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ।
ਹਾਂਜੀ।
ਸੂਆ ਪਿਓਰ ਦੂਜਾ ਆ ਗਈ ਨਾ?
ਹਾਂ, ਸੂਆ ਪਿਓਰ ਦੂਜਾ।
ਕਿਉਂਕਿ ਬਾਡੀ ਇਹ ਦੱਸਦੀ ਆ, ਰੰਗ ਰੂਪ ਵੀ ਦੱਸਦਾ ਝੋਟੀ ਦਾ, ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਗੈਰੀ ਫੁੱਲ ਮਜ਼ਬੂਤ ਆ ਗਈ ਉਹ, ਤੇ ਅਡਰ ਦੀ ਚੌੜਾਈ ਬਹੁਤ ਸ਼ਾਨਦਾਰ ਹੈ, ਚਵਾਈ ਦੀ ਫੋਕੀ ਜਮਾ।
ਇੱਕ ਨੰਬਰ ਹੈ ਜੀ, ਇੱਕ ਨੰਬਰ।
ਠੀਕ ਹੈ।
ਬੂਟੇ ਵਰਗੀ ਚਵਾਈ ਹੈ।
ਛਰਲਾ ਛਿੱਟਾ ਕੋਈ ਟਾਈਟ ਫੈਟ?
ਕੋ ਹੱਥ ਵੀ ਨਾ ਲਾਈਂ।
ਤੇ ਹੁਣ ਮਾਰ ਗੈਰੀ 2 ਨੰਬਰ ਵਾਲੀ ਝੋਟੀ ਤੇ ਕੈਮਰਾ, ਅਡਰ ਕੁਆਲਿਟੀ ਦੀ ਮਾਰ ਦੇ ਕੈਮਰਾ। ਇਹਦੇ ਨਾਲ ਕੱਟੀ ਆ ਗਈ ਬਾਈ ਹਨਾ?
ਇਹਦੇ ਕੱਟੀ ਹੈ ਵੀਰੇ।
ਹਾਂ, ਇਹਦੇ ਨਾਲ ਆ ਗਈ ਕੱਟੀ। ਤੋਰ ਬਾਈ ਖੋਲ ਕੇ। ਦੂਜਾ ਸੂਆ, ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਸੂਈ ਹੈ ਵੀਰੇ 10 ਦਿਨਾਂ ਦੀ। ਨਾ, ਇਹ 6 ਦਿਨਾਂ ਦੀ। ਇਹ 6 ਦਿਨਾਂ ਦੀ ਸੂਈ।
ਦੰਦਾਂ 'ਚ ਕਿਵੇਂ ਆ ਬਾਈ?
ਇਹ ਦੰਦਾਂ 'ਚ ਹੋਊਗੀ ਛਿੱਗੀ ਵੀਰੇ।
6 ਦੰਦ ਆ।
ਹਾਂਜੀ।
10 ਦਿਨਾਂ ਦੀ ਸੂਈ ਆ, 10 ਦਿਨਾਂ ਦੀ?
ਹਾਂ, ਦੁੱਧ ਵੀਰੇ 13.5 ਲੀਟਰ ਤਿਆਰ ਹੈ ਹੁਣ।
13.5 ਕਿਲੋ ਹੁਣ ਤਿਆਰ ਆ।
ਹਾਂ।
ਮੈਲੇ ਮੂਲੇ ਤਾਂ ਨਹੀਂ ਚੱਲੀ?
ਮੈਲੇ ਨਹੀਂ ਚੱਲੀ ਬਾਈ, ਇਹ 6 ਦਿਨਾਂ ਦੀ ਸੂਈ ਹੋਈ ਹੈ ਤੈਨੂੰ ਕਹਿਣਾ।
ਠੀਕ ਹੈ ਗੱਲ।
ਹਾਂ।
ਆ ਮੈਲੇ ਬਾਈ ਕਹਿੰਦਾ ਚੱਲੀ ਨਹੀਂ, 6 ਕੁ ਦਿਨਾਂ ਦਾ ਸੂਆ। ਐ ਐ ਐ ਨੂੰ ਲਿਆ ਲਿਆ ਲਿਆ, ਬੋਚ ਕੇ ਲਿਆ ਥੋੜਾ, ਬੱਚੇ ਕਰਕੇ ਕਰਦੀ ਆ। ਆ ਲੈ ਚੱਲ ਬੱਚੇ ਤੇ, ਪਰੇਸ਼ਾਨ ਨਾ ਕਰ। ਸੂਆ ਦੂਜਾ, ਦੰਦਾਂ 'ਚ 6 ਦੰਦ, ਕੱਦ ਕਾਠ ਵੀ ਸੋਹਣਾ ਰੱਖਦੀ ਆ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ। ਜੇ ਗੱਲ ਕਰ ਲਈ, ਬਿਲਕੁਲ ਬਰੀਕ ਪੂੰਛ ਦੇ ਵਿੱਚ ਆ ਗਈ। ਇੱਥੋਂ ਦਿਖਾ ਦੇ ਗੈਰੀ ਆਰਡਰ ਕੁਆਲਿਟੀ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਰੱਖਦੇ ਆ। ਚੋਣ ਚਵਾਉਣ ਦੀ ਕਿਵੇਂ ਆ ਜੀ?
ਇੱਕ ਨੰਬਰ ਹੈ ਵੀਰੇ।
100 ਦੀ 100।
ਚਵਾਈ ਹੈ, ਪੋਲੀ ਜਮਾ।
ਤੇ ਉਰਲੇ ਬੰਨੇ ਗੈਰੀ ਲੰਬਾਈ ਲੰਬੂਈ ਦਿਖਾ ਦੇ ਤੇ ਨਾਲ ਜਿਹੜੀ ਕੱਟੀ ਆ, ਕੱਟੀ ਤੇ ਵੀ ਯਾਰ ਮਾਰਦੀ ਕੈਮਰਾ, ਕਿਉਂਕਿ ਇੱਕ ਨਾਲ ਇੱਕ ਬਾਈ ਫ੍ਰੀ ਵਾਲਾ ਕੰਮ ਐ ਮੰਨ ਲਓ ਵੀ ਅੱਗੇ ਜਾ ਕੇ ਇਹ ਝੋਟੀ ਤਿਆਰ ਹੋ ਜੂਗੀ।
ਹਾਂਜੀ, ਇੱਕ ਨਾਲ ਇੱਕ ਫ੍ਰੀ ਹੈ। ਹਾਂਜੀ ਹਾਂਜੀ।
13.5 ਕਿਲੋ ਦੁੱਧ ਬਾਈ ਕਹਿੰਦਾ ਤਿਆਰੀ ਦਾ ਤੇ ਮੈਲੇ ਮੂਲੇ
ਝੋਟੀ ਦੁੱਧ ਦਊ ਵੀਰੇ 18 ਕਿਲੋ।
ਹਾਂ, ਮੈਲੇ ਮੂਲੇ ਚੱਲੂਗੀ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿਹੜੇ ਸੱਜਣ ਨੇ ਪਸ਼ੂ ਲੈਣਾ ਹੁੰਦਾ ਬਾਈ ਉਹੀ ਡਿਟੇਲ ਦੱਸੂਗਾ ਜਿਹੜੀ ਫਾਰਮਰ ਨੇ ਦੱਸੀ ਆ, ਤੇ ਬਾਕੀ ਬਾਈ ਆਪਦੀ ਸਮਝ ਨਾਲ ਵੀ ਲੈਣਾ।
ਹਾਂਜੀ ਹਾਂਜੀ।
ਵੀ ਆਪਣੇ ਘਰੇ 15 ਪਾ ਦੂ, 18 ਪਾ ਦੂ, ਵੀ ਆਪਣੀ ਕੇਅਰ ਤੇ ਡਿਪੈਂਡ ਕਰਦਾ। ਅੱਗੇ ਜੇ ਗੱਲ ਕਰ ਲਈਏ ਨਾ, ਹਾਂ, ਅੱਗੇ ਆਪਦੀ ਕੇਅਰ ਤੇ ਡਿਪੈਂਡ ਆ, ਪਰ ਚੋਣ ਚਬਾਉਣ ਦੀ ਸ਼ਰਲਾ ਛਿੱਟਾ ਉਹ ਸੀਨ ਨਹੀਂ ਹੈਗਾ ਕਿਸੇ ਵੀ ਪਸ਼ੂ ਦਾ।
ਸਮਾਈ ਅਗਲੇ ਦੀ ਹੈ ਨਾ। ਨਹੀਂ ਨਹੀਂ, ਉਹ ਨਹੀਂ ਹੈਗਾ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦੇ ਲੈ ਲਾਂਗੇ ਵੀਰੇ 1,40,000।
ਇਹਦਾ ਬਾਈ ਕਹਿੰਦਾ ਲੈ ਲਾਂਗੇ 1,40,000 ਰੁਪਇਆ ਇਹਦਾ ਲੈ ਲਾਂਗੇ ਆਪਾਂ। ਇਹ ਆ ਗਈ 2 ਨੰਬਰ ਤੇ ਝੋਟੀ। ਤੇ ਹੁਣ ਗੈਰੀ ਮਾਰਦੇ 3 ਨੰਬਰ ਵਾਲੀ ਤੇ ਇਹ ਵੱਡੀ ਬੁੱਢੀ ਬਾਲੀ ਆ ਗਈ। ਇਹ ਆ ਗਈ, ਜੇ ਗੱਲਬਾਤ ਕਰ ਲਈਏ ਪਹਿਲਣ, ਇਹ ਆ ਗਈ ਪਹਿਲਾ ਸੂਆ।
ਖੜੀ ਰਹਿਣ ਖੜੀ।
ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਮੈਨੂੰ ਲੱਗਦਾ ਚਾਰ ਦੰਦ ਹੈ ਵੀਰੇ।
ਇਹ ਬਾਈ ਕਹਿੰਦਾ ਚਾਰ ਦੰਦ। ਆਰਡਰ ਦਿਖਾ ਗਰੀ ਓਏ, ਆਰਡਰ ਕੁਆਲਿਟੀ ਕਿੱਡੀ ਸ਼ਾਨਦਾਰ ਰੱਖਦੀ ਆ।
ਪਹਿਲਣ ਕੱਟੀ ਹੈ ਵੀਰੇ ਇਹ।
ਤੇ ਨਾਲ ਇਹਦਾ ਕੱਦ ਵੀ ਦਿਖਾ ਦੀ ਪਛਾਣ ਨੂੰ ਹੋ ਗਏ ਇੱਥੋਂ। ਕੱਦ ਵੀ ਫੁੱਲ ਡਬਲ ਆ ਗਿਆ ਤੇ ਇੱਧਰਲੇ ਬੰਨੇ ਖੜ ਕੇ ਦਿਖਾ ਦੇਣਾ ਮੈਂ ਤੁਹਾਨੂੰ, ਕੱਦ ਦਾ ਆਈਡੀਆ ਲਾ ਲਿਓ ਮੇਰੇ ਕੱਦ ਤੋਂ। ਕੱਦ ਝੋਟੀ ਦਾ ਪੂਰਾ ਡਬਲ ਆ ਗਿਆ ਤੇ ਲੰਬੀ ਲੰਬੀ ਵੀ ਫੁੱਲ ਆ ਗਈ ਤੇ ਦੰਦਾਂ 'ਚ ਆ ਗਈ ਚਾਰ ਦੰਦ। ਤੇ ਹੁਣ ਗੈਰੀ ਇੱਧਰਲੇ ਪੱਖ ਤੋਂ ਆ ਕੇ ਆਰਡਰ ਕੁਆਲਿਟੀ ਚੈੱਕ ਕਰਾ ਦੀ। ਤੋਰ ਦੋ ਜੀ ਖੋਲ ਕੇ।
ਤੋਰ ਵੀਰੇ।
ਇਹਦਾ ਸੂਆ ਕਿੰਨੇ ਕੁ ਦਿਨ ਦਾ ਬਾਈ?
ਇਹਦਾ ਵੀਰੇ ਹੈਗਾ 10 ਦਿਨਾਂ ਦਾ ਸੂਆ।
ਇਹਦੇ ਨਾਲ ਵੀ ਕੱਟੀ ਆ?
ਕੱਟੀ ਕੱਟੀ ਹੈ ਜੀ, ਹਾਂ।
ਮੈਲੇ ਤਾਂ ਨਹੀਂ ਚੱਲੀ?
ਇਹ ਮੈਲੇ ਚੱਲੀ ਨਹੀਂ ਜੀ।
ਠੀਕ ਹੈ ਗੱਲ, ਮੈਲੇ ਬਾਈ ਕਹਿੰਦਾ ਝੋਟੀ ਇਹ ਵੀ ਨਹੀਂ ਚੱਲੀ। ਤੇ ਦੁੱਧ ਹਾਜ਼ਰ ਕਿੰਨਾ ਕਾ ਬਾਈ ਹੁਣ?
ਦੁੱਧ 15 ਲੀਟਰ ਤਿਆਰ ਹੈ ਵੀਰੇ ਪਹਿਲਣ ਦੇ ਥੱਲੇ।
ਚਾਰ ਦੰਦ ਕੋਲ 15 ਕਿਲੋ ਹਾਜ਼ਰ।
ਚਾਰ ਦੰਦ ਤਿਆਰ, ਪੂਰਾ 15 ਲੀਟਰ ਤਿਆਰ ਹੈ। ਚਾਰ ਡੰਗ ਚੋ ਕੇ ਲੈ ਜਾਓ।
ਠੀਕ ਆ ਗੱਲ।
ਹਾਂ।
15 ਮਾ ਖਾਸਾ ਹੁੰਦਾ ਪਹਿਲਾਂ ਐਂ ਤੋਰ ਦੇ ਜੇ ਆ ਪਹਿਲਾਂ ਨੂੰ ਮੈਂ ਖਾਸਾ ਹੁੰਦਾ ਆ।
ਨਾ ਬਾਈ, ਉਹ ਕੁਝ ਵੀ ਹੈ।
ਥਾਣਾ ਜਿਹੜਾ ਪਿਛਲਾ ਕਿਵੇਂ 19 20 ਸਾਈਜ਼ ਦਾ ਫਰਕ ਪਾਉਂਦੀ ਆ?
ਬਸ ਜਿਵੇਂ ਹੁਣ ਪਸਮਾ ਕੇ ਤਾਂ ਇੱਕ ਸਿਆਰ ਕਰ ਦਿੰਦੀ ਉਹ 19 20 ਦਾ ਹੈਗਾ।
19 20 ਦਾ ਬੱਟਾ ਪਾਉਂਦੀ ਆ ਹਨਾ?
ਹਾਂ ਹਾਂ।
ਧਾਰ ਧੂਰ ਕੱਟ ਵੱਧ?
ਮਾ ਇੱਕ ਛਿੱਟੇ ਦਾ ਵੀ ਨਹੀਂ ਫਰਕ।
ਐ ਨੂੰ ਚਲਾ ਦੇ ਲੰਬੀ।
ਚਵਾਈ ਚੂਈ ਦੀ ਇੱਕ ਨੰਬਰ ਹੈ।
ਆ ਵੱਡੀ ਬੁੱਢੀ ਵੀ ਸੱਜਣੋ ਫੁੱਲ ਆ ਗਈ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਤੇ ਜਿਹੜਾ ਦੁੱਧ ਆ, ਇੱਕ ਤਾਂ ਹੁੰਦਾ ਕਹਿਣ ਵਾਲਾ ਸਿਸਟਮ ਵੀ ਬਾਈ ਇੰਨਾ ਇਹ ਦੇ ਦੂਗੀ, ਇੱਕ ਹੁੰਦਾ ਹਨਾ ਤਿਆਰੀ ਵਾਲਾ, ਤਿਆਰੀ ਵਾਲੇ ਦਾ ਬੱਟਾ ਪੈ ਜਾਂਦਾ।
ਤੇ ਇਹਨਾਂ ਕੋਲੇ ਤਿਆਰ ਦੁੱਧ ਆ ਤਿੰਨੇ ਝੋਟੀਆਂ ਕੋਲ ਤਕਰੀਬਨ ਤਕਰੀਬਨ, ਤੇ ਦੋ ਤਾਂ ਮੈਲੇ ਅਜੇ ਚੱਲੀਆਂ ਨਹੀਂ, ਹੋਰ ਵਧਣਗੀਆਂ। ਇਹਦੇ ਕੋਲੇ ਹੈਗਾ 15 ਕਿਲੋ ਦੁੱਧ ਤਿਆਰੀ ਦਾ, ਤੇ ਮੈਲੇ ਬਾਈ ਕਹਿੰਦਾ ਚੱਲੀ ਨਹੀਂ, ਉਹ ਚੀਜ਼ ਦੀ ਗਾਰੰਟੀ ਹੋਊ, ਕਿਉਂਕਿ ਮੈਲੇ ਚੱਲ ਕੇ ਪਸ਼ੂ ਬਾਹਲਾ ਨਹੀਂ, ਕਿਲੋ 2 ਕਿਲੋ ਤੋਂ ਵੱਧ ਆ ਬਾਈ ਨਾ।
ਹਾਂਜੀ ਹਾਂਜੀ, ਵੱਧ ਹੈ ਜੀ।
ਆ 15 ਇਹਦੇ ਕੋਲੇ ਇਸ ਟਾਈਮ ਤਿਆਰੀ ਦਾ। ਇਹਦੇ ਪੈਸੇ ਕਿੰਨੇ ਲੈ ਲਾਂਗੇ ਚਾਰ ਦੰਦ ਦੇ 15 ਕਿਲੋ ਨਾਲ?
ਇਹਦਾ ਵੀ 1.45 ਲੈ ਲਾਂਗੇ।
1.45 ਦੇ ਦਾਂਗੇ।
ਹਾਂ।
ਚੋਣ ਚਵਾਉਣ ਦੀ ਕਿਵੇਂ ਆ ਜੀ?
ਇੱਕ ਨੰਬਰ ਹੈ ਜੀ।
100 ਦੀ 100?
100 ਦੀ 100।
ਕੋਈ ਛੜਲਾ ਛਿੱਟਾ ਪੂਰਾ?
ਮਹਾ ਸਾਰੀ ਚੀਜ਼ ਦੀ ਉਹ ਚਾਹ ਹੱਥ ਵੀ ਨਾ ਲਾਓ ਆਪਣੀ ਜ਼ਿੰਮੇਵਾਰੀ ਸਾਰੀ।
ਠੀਕ ਆ ਗੱਲ ਆ। ਡੰਗ ਦੋ ਡੰਗ ਚਵਾ ਦਾਂਗੇ ਪਸ਼ੂ।
ਮਹਾ ਚਾਰ ਡੰਗ ਚੋ ਸਾਰਾ ਅਗਲੇ ਨੂੰ ਰਹਿਣ ਦਾ ਪ੍ਰੋਗਰਾਮ ਸਾਰਾ ਆਪਣਾ, ਕੋਈ ਚੱਕਰ ਨਹੀਂ।
ਠੀਕ ਆ ਗੱਲ। ਠੀਕ ਆ ਗੱਲ ਆ। ਬਾਈ ਕਹਿੰਦਾ ਤਸੱਲੀ ਕਰਾਉਣੀ ਆ ਹਰੇਕ ਪੱਖ ਤੋਂ। ਤੇ ਇਹ ਆ ਗਈ ਪਹਿਲਾ ਸੂਆ ਚਾਰ ਦੰਦ, ਤੇ ਦੋ ਝੋਟੀਆਂ ਆ ਗਈਆਂ ਇੱਧਰਲੇ ਬੰਨੇ ਸੱਜਣੋਂ ਦੂਜਾ ਦੂਜਾ ਸੂਆ। ਦੁੱਧ ਇਹਨਾਂ ਕੋਲ ਵੀ ਚੰਗਾ ਤਿਆਰੀ ਦਾ। ਤੇ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 98767 60261।
ਹਾਂਜੀ। 98767 60261। ਪਿੰਡ ਆ ਗਿਆ ਬਾਈ ਦਾ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ ਹਰਿਆਣਾ, ਹਨਾ?
ਹਾਂਜੀ।
ਜਾਖਲ ਕਿੰਨੀ ਕੁ ਦੂਰ ਹੋਊ ਘਰੋਂ?
ਜਾਖਲ ਵੀਰੇ ਇੱਥੋਂ ਹੈਗਾ 6 ਕਿਲੋਮੀਟਰ।
ਜਾਖਲ ਮੰਡੀ।
ਹਾਂਜੀ
ਜਾਖਲ ਮੰਡੀ ਬਾਈ ਕਹਿੰਦਾ 6 ਕਿਲੋਮੀਟਰ ਐ, ਮੰਨ ਲਓ ਵੀ ਜਮੀ ਬਾਰਡਰ ਜੇ ਦੀ ਆ ਗਿਆ ਬਾਈ ਪਿੰਡ ਆਪਣਾ, ਹਨਾ?
ਹਾਂਜੀ ਹਾਂਜੀ ਹਾਂਜੀ।
ਆ ਪਿੰਡ ਬਾਈ ਹੋਰਾਂ ਦਾ ਬਾਰਡਰ ਦੀ ਆ ਗਿਆ, ਤੇ ਇਸ ਏਰੀਏ ਦੇ ਪਸ਼ੂ ਵੀ ਚੰਗੀ ਕੁਆਲਿਟੀ ਦੇ ਹੁੰਦੇ ਨੇ। ਤੇ ਬਾਕੀ ਮੇਨ ਗੱਲ ਆ ਜਿਹੜੀ, ਹਾਂ ਬਾਈ ਕਹਿੰਦਾ ਵੀ ਆਪਣੀ ਖਰੀਦ ਹੀ ਸਾਰੀ ਹਰਿਆਣੇ ਦੀ ਆ, ਬਾਕੀ ਇਹ ਇਲਾਕਾ ਵੀ ਚੰਗਾ ਆ ਗਿਆ ਸਾਰਾ ਨਾਲ ਨਾਲ।
ਆਪਾਂ ਤਾਂ ਮਾਲ ਬਾਈ ਸਾਰੀ ਹਰਿਆਣੇ ਚ ਲੈਂਦੇ ਆ। ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ। ਇਹਨਾਂ ਤਿੰਨੇ ਝੋਟੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।